ਯੋ ਅੱਜ ਕੱਲ ਤਾਂ ਕਿਸੇ ਨੂੰ ਛੋਟੀ ਗੱਲ ਵੀ ਕਹੀ ਨਹੀਂ ਮਹਾਪਾਪ ਹੋ ਗਿਆ ਏ ਇੱਕ ਨੌਜਵਾਨ ਜੋ ਕਿ ਆਪਦੇ ਘਰ ਵਿੱਚ ਰਹਿੰਦਾ ਪਿਆ ਸੀ ਤੇ ਲੱਗੇ ਇੱਕ ਟਰੈਕਟਰ ਵਾਲਾ ਜੋ ਕਿ ਅਸ਼ਲੀਲ ਗਾਣੇ ਜਿਹੜਾ ਲਗਾ ਕੇ ਉੱਚੀ ਆਵਾਜ਼ ਦੇ ਵਿੱਚ ਸੁਣੋਂਦਾ ਪਿਆ ਸੀ ਕਿ ਜਦੋਂ ਪਰਿਵਾਰ ਵੱਲੋਂ ਇਹਨਾਂ ਮਾਪ ਪੁੱਤਾਂ ਵੱਲੋਂ ਉਸ ਟਰੈਕਟਰ ਵਾਲੇ ਨੂੰ ਆਖਿਆ ਗਿਆ ਕਿ ਵੀਜੀ ਤੁਸੀਂ ਗਾਣੇ ਬਦਲ ਦਿਓ ਜਾਂ ਫਿਰ ਗਾਣੇ ਹੋਰ ਕੋਈ ਲਗਾ ਲਓ ਤਾਂ ਉਸ ਟਰੈਕਟਰ ਵਾਲੇ ਨੇ ਕੀ ਕਰਤਾ ਜਿਹਨੂੰ ਦੇਖ ਕੇ ਤਾਂ ਰੋਂਟੇ ਹੀ ਖੜੇ ਹੋ ਗਏ ਉਸ ਨੌਜਵਾਨ ਵੱਲੋਂ ਡਰੈਕਟਰ ਹੀ ਇਹਨਾਂ ਧਮਾਮਾ ਪੁੱਤਾਂ ਦੇ ਉੱਤੇ ਛੜਾ ਦਿੱਤਾ ਜਿਸ ਤੋਂ ਬਾਅਦ ਮਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਕਿ ਜਿਹੜਾ ਨੌਜਵਾਨ ਹੈਗਾ ਸੀ ਉਹ ਇਲਾਜ ਅਦੀਨ ਹਸਪਤਾਲ ਦੇ ਵਿੱਚ ਦਾਖਲ ਹੈਗਾ ਆ ਇਸ ਤਰ੍ਹਾਂ ਦੇ ਹਾਲਤ ਹਾਲਾਤ ਜਿਹੜੇ ਬਣਦੇ ਜਾ ਰਹੇਗੇ ਜਿਹਨੂੰ ਦੇਖ ਕੇ ਤੇ ਹਰ ਕੋਈ ਬੰਦਾ ਸੋਚਨ ਤੇ ਮਜਬੂਰ ਹੋ ਗਿਆ ਤੇ ਕੀ ਪੰਜਾਬ ਦੀ ਹੁਣ ਜਵਾਨੀ ਜਿਹੜੀ ਕੀ ਨਸ਼ੇ ਦੇ ਉੱਤੇ ਹੀ ਚੱਲੇਗੀ ਕਿਉਂਕਿ ਜੇ ਕੋਈ ਬੰਦਾ ਸੂਫੀ ਹੋਵੇ ਤੇ ਇਸ ਤਰ੍ਹਾਂ ਦੀ ਹਰਕਤਾਂ ਤਾਂ ਨਹੀਂ ਕਰ ਸਕਦਾ ਕਿ ਜੇ ਕੋਈ ਨਸ਼ਾ ਦੇ ਵਿੱਚ ਲੋਰ ਵਿੱਚ ਹੋਵੇ ਤਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇ ਸਕਦਾਗਾ ਜੀ ਦਾ ਖਮਿਆਜਾ ਹੁਣ ਉਸ ਪਰਿਵਾਰ ਨੂੰ ਤਪਿਆ ਪੁਲਿਸ ਨੇ ਜਾਂਚ ਕਰਦੀ ਪਈ ਗਈ ਆ ਮਾਮਲਾ ਵੀ ਦਰਜ ਕਰੇਗੀ ਲੇਕਿਨ ਤਸਵੀਰ ਤੁਹਾਨੂੰ ਦਿਖੋਣੇ ਪਿਆ ਉਸ ਮਾਂ ਦੀਆਂ ਜੋ ਕਿ ਇਸ ਪਾਨੀ ਸੰਸਾਰ ਨੂੰ ਅਲਵਦਾ ਕਹਿ ਕੇ ਇਸ ਦੁਨੀਆ ਤੋਂ ਉਹ ਉਸਕਾ ਹੋ ਚੁੱਕੀ ਹੈ ਆਓ ਜਾਣਦੀਆਂ ਕੀ ਕਰਾ ਇਹ ਜੋ ਉਥੇ ਕਾਜੀਤ ਸਿੰਘ ਦਾ ਪਲਾਟ ਹੈ ਹਰੀਮਾਬਾਦ ਦੇ ਵਿੱਚ ਤੇ ਕੱਲ 10:30 11:00 ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ ਟਰੈਕਟਰ ਸੀਗਾ ਇੱਕ ਟਰੈਕਟਰ ਤੇ ਉਹਨੂੰ ਚਲਾ ਰਿਹਾ ਸੀਗਾ ਵਿਜੇਪਾਲ ਸਿੰਘ ਮੇਰੇ ਪਾਸਿੰਗ ਦਾ ਚਲਾ ਰਿਆ ਸੀ ਤੇ ਉਹਨੇ ਇੱਕ ਨੇੜੀ ਦਾ ਉਥੋਂ ਦੀ ਹਰਜੀਤ ਕੌਰ ਉਮਰ 60 ਸਾਲ ਉਹ ਟਰੈਕਟਰ ਉਹਨੇ ਉਹਦੇ ਉਤੋਂ ਚੜਾ ਦਿੱਤਾ ਸਿਰਫ ਇੱਕ ਡੈਕ ਦਾ ਰੌਲਾ ਸੀਗਾ ਕਿਉਂਕਿ ਉਹ ਪਲਾਸਮਿੱਟੀ ਪੈ ਰਹੀ ਸੀ ਜਿੱਥੇ ਤੇ ਇਹਨਾਂ ਨੇ ਹਰਜੀਤ ਕੌਰ ਦੇ ਧਿਰ ਦੇ ਲੜਕੇ ਨਿਸ਼ਾਨ ਸਿੰਘ ਨੇ ਕਿ ਜਿਹੜੇ ਇਹਨਾਂ ਦੇ ਸਮਰਥਕ ਹੋਣੇ ਨੇ ਕਿਹਾ ਵੀ ਜਿਹੜੀ ਹੈ ਵਿੱਚ ਆਪਣਾ ਡੈਕ ਡੈਕ ਦੀ ਆਵਾਜ਼ ਆ ਉਹ ਸਾਊਂਡ ਘੱਟ ਕਰ ਲੋ ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਨ ਲਾਇਆ ਵੀ ਅਸੀਂ ਤੇ ਟਰੈਕਟਰ ਦੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ 사운ਡ ਘੱਟ ਕਰੀਏ ਉਹ ਇਹਨਾਂ ਦੀ ਗੱਲ ਤੋਂ ਉੱਤੋਂ ਲੈ ਕੇ ਆਪ ਵਿਚ ਮਾੜੇ ਮੋٹے ਨੌਕਚੋਕ ਹੋ ਗਈ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ 3:11 ਵਜੇ ਲਗਭਗ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿਤਾ ਵੀ ਅੱਜ ਇਹ ਡੇਲੀਜ਼ ਆ ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ ਤੇ ਇਹ ਉਧਰੋਂ ਪਿੰਡ ਰੀਮਾ ਬਾਗਲੇ ਸਾਈਡ ਤੋਂ ਆਏ ਆ ਇਹਨਾਂ ਨੇ ਜਿਹੜਾ ਹੈਗਾ ਲੇਡੀਜ਼ ਉੱਤੇ ਜਿਹੜਾ ਚੜਾ ਦਿੱਤਾ ਵਾ ਕ੍ਰਾਇਮ ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਹੈ ਜਿਹੜੀ ਮੌਕੇ ਤੇ ਮੌਤ ਹੋ ਗਈ ਹੈ ਤੇ ਉਹਦਾ ਲड़का ਨਿਸ਼ਾਨ데요 ਜਿਹੜਾ ਉਹ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੇਰੇ ਇਲਾਜ ਆ ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਤੇ ਬਿਆਨ ਲੈ ਕੇ ਜਿਹੜਾ ਐਕਿਊਜ਼ ਪਰਸਨ ਆ ਉਹਨਾਂ ਤੇ 302 ਦੇ ਰਿਗਾਰਡਿੰਗ ਅੱਜ ਕੀ ਸੀ ਜਿਹੜਾ ਐਫਆਰ ਲਾਂਚ ਕਰਤੀ ਆ ਤੇ ਜਲਦੀ ਜਿਹੜੇ ਇਹ ਐਕਿਊਜ਼ ਦਾ ਉਹ ਆਪਣੇ ਦਰਕਾਰ ਹੋ ਜਾਣਗੇ ਸਰ ਕਿੰਨੇ ਬੰਦੇ ਲੋਕ ਸੀ 6 ਬੰਦਿਆਂ ਦੇ ਖਿਲਾਫ ਹੋਇਆ ਜੀ ਉਹ ਅਬਰੀਤੂ ਤਿਸ਼ਕੀਤੇ ਜਾਰੇ ਜਿਹੜੇ ਡੈਡ ਬੋਡੀ ਦਾ ਕੰਮ ਕੀਤਾ ਜਾ ਰਿਹਾ ਜਿਹੜਾ ਡੈਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸ ਆ ਉਹਨਾਂ ਨੂੰ ਸਕੋਦ ਕਰ ਰਹੇ ਆ ਤੇ ਰੈ ਨਾਲ ਨਿਸ਼ਾਨ ਸਿੰਘ ਤੇ ਅਹੀਂ ਸਾਢੇ 1.5 ਵਜੇ ਦੀ ਕਰ ਲਿਆ ਉੱਥੇ ਮਿੱਟੀ ਪੈ ਰਹੀ ਲਾਗੇ ਪਲਾਂਟ ਦੇ ਵਿੱਚ ਜੋ ਕਿ ਨਵੀਆਂ ਨੀਆਂ ਪੁੱਟੀਆਂ ਸੀ ਧਰੀਆਂ ਹੀ ਉਹਨਾਂ ਨੇ ਤੇ ਉੱਥੇ ਮੁੰਡੇ ਜੋ ਕਿ ਬੜੀ ਹੁੱਲੜ ਭਾਜੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਕੰਡੇ ਗਾਣੇ ਲਾਏ ਸੀ ਗੰਦੇ ਗਾਣੇ ਲਾਇਏ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ ਜਿੱਥੇ ਉਹ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੌ ਆ ਰਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਲੱਗਨ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀਤਾ ਵੀ ਤੁਹਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾ ਗਿਆ ਤੇ ਮਾਤਾ ਦੀ ਜਾਨ ਵੀ ਮੇਰੇ ਸਾਹ ਲੱਗਤੇ ਲੱਗੇ ਸਾਰੇ ਬੰਦੇ ਤੇ ਇੱਕ ਮੁੰਡਾ ਮਗਦਾਰ ਤੇ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੈ ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕਟਰ ਚਲਾ ਰਿਹਾ ਠੀਕ ਨੇ ਉਹਨੇ ਗੱਟੀ ਸਾਡੇ ਚਾਚਾ ਜੀ ਦੇ ਘਰ ਦੇ ਨਿੱਜੀ ਪਲਾਟ ਉੱਥੇ ਪਾ ਰਹੇ ਉਹਨਾਂ ਕਾਰਗਰ ਲਾਗਮੇਟੀ ਬੜੇ ਤੇ ਕੇਕੇ ਪੜੀ ਹੋਣੀ ਹਰੀ ਮਾਮਾ ਦਾ ਸਾਰਾ ਸਾਡਾ ਪਿੰਡ ਆ ਤਸੀਲ ਦੇ ਦਾ ਪਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਮਾਤਾ ਦੇ ਕੋਟਾ ਸਰ ਮਾਤਾ ਮੇਰੇ ਤੋਂ ਥੋੜੀ ਜਿਹੜਾ ਸਾਡੀ ਲਿਫਟ ਸਾਈਡ ਤੇ ਮੈਂ ਰਾਈਟ ਸਾਈਡ ਹਾਂ ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਟਰੈਕਟਰ ਦੀ ਓਵਰ ਸਪੀਡ ਕਰਨ ਦੀ ਗੱਲ ਬਣੀ ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜ ਜਾਣ ਦਾ ਜੱਥ ਹੋ ਗਿਆ ਕੀ ਮੰਗ ਕਰ ਰਹੇ ਮੰਨਦੇ ਤੇ ਪ੍ਰਸ਼ਾਸਨ ਕੋ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਏ ਹੋਰ ਬਾਤੀ ਪ੍ਰਸ਼ਾਸਨ ਦਾ ਧੰਨਵਾਦ ਹੈ ਜੇ ਸਾਨੂੰ ਇਨਸਾਫ ਮਿਲੇਗਾ